ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਹਰੀਪਾਲ ਸਿੰਘ, ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ।
ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਆਪਣਾ?
98787 91402।
98787 91402।
91402।
ਆਪਾਂ ਅੱਜ ਦਿਖਾਵਾਂਗੇ ਤਿੰਨ ਨਗ, ਦੋ ਗੱਭਣ ਤੇ ਇੱਕ ਬੈੜ ਤਾਜੀ ਸੂਈ ਵੀ।
ਹਾਂਜੀ।
ਜਿਹੜੇ ਆਪਾਂ ਬੈੜ ਤਾਜੀ ਸੂਈ ਦੇਖਦੇ ਹਾਂ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਜੀ।
ਦੂਜਾ ਸੂਆ ਤੇ ਜੇਰ ਇਹਦੀ ਆ ਪਈ ਆ ਹਨਾ?
ਹਾਂਜੀ।
ਕਿੰਨੇ ਕੁ ਵਜੇ ਸੂਈ ਸੀ?
ਇਹ 4 ਵਜੇ ਦੀ ਸੂਈ ਵੀ ਹੈ ਤੜਕੇ।
ਜੇਰ ਆਪਣਾ ਬੱਚਾ ਕੀ ਦੇ ਨੇ?
ਵੱਛੀ ਹੈ ਜੀ ਮਗਰ।
ਮਗਰ ਆ ਗਈ ਵੱਛੀ।
ਹਾਂਜੀ।
ਤੇ ਪਲੂਣ ਆਪਣੇ ਕੋਲੇ ਸੀਗੇ, ਲਿਆਂਦੀ ਆਪਾਂ ਇਹ?
ਨਹੀਂ ਵੀ, ਲਈ ਵੀ ਹੈ ਜੀ।
ਐਤਕੀ ਲੈ ਕੇ ਆਏ ਆ?
ਹਾਂਜੀ, ਲਈ ਵੀ ਹੈ।
ਤੇ ਕਿੰਨਾ ਕੁ ਦੁੱਧ ਅੰਦਾਜ਼ਾ ਆਪਾਂ ਨੂੰ ਪਾਉਣ ਵਾਲਾ?
ਦੁੱਧ ਮਾਲਕ ਤਾਂ ਜੀ 18 ਕਿਲੋ ਕਹਿੰਦੇ ਸੀਗੇ, ਯਾਨੀ ਦੀ ਆਪਾਂ 17 ਮੰਨ ਕੇ ਵਹਿੜੀ ਦੇਵਾਂਗੇ।
ਧਾਰਾ ਧੂਰਾ ਓਕੇ ਆ?
ਧਾਰਾਂ ਪੂਰਾ ਓਕੇ, ਚਾਹੇ ਹੱਥ ਬਣਾ ਲਾਇਓ।
ਭਾਅ ਇਹਦਾ ਕੀ ਰੱਖਿਆ ਆਪਾਂ?
ਭਾਅ ਇਹਦਾ 55,000 ਰੁਪਏ ਜੀ।
ਗੁੰਜਾਇਸ਼ ਹੋ ਜੂਗੀ?
ਮਾਣ ਤਾਨ ਕਰ ਦਾਂਗੇ।
ਤੋਰੀਂ ਬਾਹਰ ਨੂੰ। ਸੋ ਫਿਰ ਪਹਿਲੇ ਨੰਬਰ ਆਪਾਂ ਜਿਹੜੀ ਕ੍ਰਾਸ ਬੈੜ ਦੇਖੀ ਨਾ, ਦੂਜਾ ਸੂਆ ਸੂਈ ਆ। ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਚੰਗਾ ਜਿੰਦ ਜਾਨ ਵਾਲੀ ਵੈੜ ਆ ਤੇ ਦੂਜਾ ਸੂਆ ਸੂਈ ਆ। 17 ਕੁ ਲੀਟਰ ਦੁੱਧ ਮੰਨ ਕੇ ਖਰੀਦਦਾਰੀ ਕਰ ਸਕਦੇ ਹੋ। ਕੀਮਤ ਇਹਦੀ ਹੈਗੀ ਆ 55,000, ਇਹਦੇ ਵਿੱਚੋਂ ਮਾਣ ਤਾਣ ਹੋ ਜੂ। ਤੇ ਬਾਕੀ ਥਣ ਦੇਖ ਸਕਦੇ ਹੋ, ਦੂਹਰਾ ਥਣ ਆ ਪੂਰਾ ਸੋਹਣਾ ਸਾਫ ਸੁਥਰਾ, ਬਿਲਕੁਲ ਮੱਝਾਂ ਨਾਲ ਦਾ ਥਣ ਆ। ਕ੍ਰਾਸ ਵੈੜ ਗਰਮੀ ਵਾਲੀ ਜਾਨ ਆ ਜਮਾ ਮੂਹਰੇ। ਸੋ ਵੀਰੋ ਦੇਖ ਸਕਦੇ ਹੋ, ਠੰਡੀ ਸੀਲ ਵਾਧੂ ਆ, ਭਾਵੇਂ ਨਿਆਣਾ ਪਾਈਏ ਨਾ ਪਾਈਏ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ। ਤੇ ਅੱਗੇ ਦੋ ਨੰਬਰ ਜਿਹੜੀ ਗੱਭਣ ਵੈੜ ਦੇਖਦੇ ਆ ਜੀ।
ਇਹ ਜੀ ਦੂਜਾ ਸੂਆ ਜੀ।
ਦੂਜਾ ਸੂਆ, ਕਿਆ ਇੱਕ ਦਿਨ ਲੈਂਦੀ ਆ ਸੂਣ ਦੇ ਅਜੇ?
ਇਹਦਾ ਜੀ 5 ਦਿਨ ਰਹਿੰਦੇ ਨੇ।
5 ਦਿਨ ਬਾਕੀ। ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਇਹ ਮੰਨ ਕੇ ਚੱਲੋ ਜੀ ਪਲੂਣ ਦਾ 20 ਲੀਟਰ ਦਿੱਤਾ ਹੋਇਆ।
ਮੰਨ ਕੇ ਚੱਲੀਏ 22 23 ਵਾਲੀ ਹੈਗੀ ਆ।
ਹਾਂਜੀ।
ਇਹਦਾ ਭਾਅ ਕੀ ਆ ਦੋ ਨੰਬਰ ਦਾ ਜੀ?
ਇਹਦਾ 70,000 ਰੁਪਏ ਜੀ।
ਤੋਰੋ ਬਾਹਰ ਨੂੰ। ਸੋ ਵੀਰੋ 70,000 ਰੁਪਏ ਦੀ ਕੀਮਤ ਆ, ਦੂਜਾ ਸੂਆ ਸੂੰਦੀ ਆ। ਮੰਨ ਕੇ ਚੱਲੀਏ ਇਸ ਵਾਰ 21 22 ਕਿਲੋ ਵਾਲੀ ਹੈਗੀ ਆ ਵੈੜ। ਸੋ ਬਾਕੀ ਥਣ ਲੇਵਾ ਦੇਖ ਸਕਦੇ ਸੋਹਣਾ ਸਾਫ ਸੁਥਰਾ ਤੇ ਕੀਮਤ ਬਿਲਕੁਲ ਵਾਜਬ 70,000 ਰੁਪਈਆ। ਤੇ ਸਾਫ ਸੁਥਰੀ ਚੰਗੀ ਜਿੰਦ ਜਾਨ ਵਾਲੀ ਰਾਜੀ ਸਮੀ ਬੜੀ ਵੈੜ ਆ ਤੇ ਥਣ ਬਹੁਤ ਸੋਹਣਾ ਲੱਗਿਆ ਵਾ ਹੱਥੀਂ ਚਵਾਈ ਵਾਲਾ। ਤੇ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਥਣਾਂ ਦੀ ਸਾਫ ਸੁਥਰੀ ਆ। ਕੀਮਤ ਇਹਦੀ ਹੈਗਾ ਸਿਰਫ 70,000 ਰੁਪਈਆ। ਦੂਜਾ ਸੂਆ ਸੂਣ ਨੂੰ 4 ਤੋਂ 5 ਕੁ ਦਿਨ ਬਾਕੀ ਪਏ ਆ। ਹਵਾਨਾ ਅੱਗੇ ਪਿੱਛੇ ਦਾ ਕੱਢੂ ਜਾਵਾਂ ਤੇ ਗੁੱਠਾ ਗਾਠਾ ਬਹੁਤ ਤਗੜੀਆਂ ਬੈੜ ਦੇ ਲੱਗੀਆਂ ਸਾਫ ਸੁਥਰੀਆਂ ਦੇਖ ਸਕਦੇ ਹੋ। ਚਾਰੇ ਥਾਂ ਨਿਖੜਵੇਂ ਬਿੱਥੀ ਤੇ ਤੇ ਪਲਾਈਆਂ ਵਗੈਰਾ ਹੈਗੀਆਂ, ਠੰਡੀ ਸੀਲ ਵਾਧੂ ਆ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਤੀਜੇ ਨੰਬਰ ਤੇ ਜੀ ਮੱਝ ਦੀ। ਕਿਹੜਾ ਸੂਆ ਸੂੰਦੀ ਆ?
ਇਹ ਜੀ ਤੀਜਾ ਸੂਆ ਸੂੰਦੀ ਹੈ ਜੀ।
ਘਰ ਦੀ ਮੈਂਹ ਆਪਣੀ?
ਇਹ ਘਰ ਦੀ ਆ, ਹਾਂਜੀ।
ਇਹ ਦਿਨ ਕਿਆ ਕੁ ਲੈਂਦੀ ਆ ਜੀ?
ਦਿਨ ਇਹਦੇ 10 ਪਏ ਨੇ ਜੀ।
ਦੁੱਧ ਕਿੰਨਾ ਕੁ ਦੇ ਦੂ ਜੀ?
ਦੁੱਧ ਇਹ 13 ਲੀਟਰ ਦਿੰਦੀ ਰਹੀ ਹੈ ਜੀ।
ਦੂਜੇ ਸੂਏ?
ਹਾਂਜੀ।
ਐਤਕੀ ਮੰਨ ਕੇ ਚੱਲੀਏ ਵੀ 13 ਮੰਨ ਕੇ ਲੈ ਲੈ ਬੰਦਾ।
ਹਾਂਜੀ, 13 ਲੀਟਰ ਕੱਢ ਦੂਗੀ।
ਭਾਅ ਇਹਦਾ ਕੀ ਆ?
ਭਾਅ ਇਹਦਾ 1.25 ਲੱਖ ਰੁਪਏ ਜੀ।
ਗੁੰਜਾਇਸ਼ ਹੋ ਜੂ ਮਾੜੀ ਮੋਟੀ?
ਹਾਂਜੀ, ਮਾੜੀ ਮੋਟੀ ਗੁੰਜਾਇਸ਼ ਕਰ ਦਾਂਗੇ।
ਤੋਰਿਓ ਬਾਹਰ ਨੂੰ। ਸੋ ਵੀਰੋ 1.25 ਲੱਖ ਰੁਪਈਆ ਕੀਮਤ ਆ, ਹਫਤਾ ਲੈ ਜੂ ਲਗਭਗ, ਹਨਾ?
10 ਦਿਨ ਰਹਿੰਦੇ ਨੇ ਜੀ ਪੂਰੇ ਜੀ।
ਸੋ 10 ਦਿਨ ਬਾਕੀ, ਸਿੰਗ ਜ਼ਰੂਰ ਖੁੱਲਾ, ਪਰ ਦੁੱਧ 13 ਲੀਟਰ ਦਿੰਦੀ ਹੈ। ਕੀਮਤ ਇਹਦੀ ਹੈਗੀ 1.25 ਲੱਖ ਰੁਪਈਆ। ਸੂਣ 'ਚ 8 ਤੋਂ 10 ਦਿਨ ਲੈ ਜਾਣੇ ਆ। ਦੁੱਧ 13 ਲੀਟਰ ਦੀ ਦੂਗੀ। ਥਣ ਥੁਣ ਦੂਰਾ ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਤੇ ਜਿੰਦ ਜਾਨ ਰਾਜੀ, ਪਲੀ ਪੁਲੀ ਬਹੁਤ ਜ਼ਿਆਦੇ ਆ ਤੇ ਚੋਣ ਚਵਾ ਦੀ ਪੋਲੀ ਹੈ ਪੂਰੀ।
ਇੱਕ ਨੰਬਰ ਆਈ ਜਮਾ, ਚਾਹੇ ਹੱਥ ਬਣਾ ਲਾ ਦੇ ਬੰਦਾ।
ਠੀਕ ਹੈ। ਸੋ ਤਿੰਨ ਨਗ ਆਪਾਂ ਤੁਹਾਨੂੰ ਦਿਖਾਤੇ, ਘਰੇਲੂ ਮੱਝ ਦਿਖਾਤੀ ਤੇ ਦੋ ਦਿਖਾਤੀਆਂ ਬਹਿੜਾਂ, ਇੱਕ ਬਹਿੜ ਗੱਭਣ ਤੇ ਇੱਕ ਮੱਝ ਗੱਭਣ ਤੀਜਾ ਸੂਆ ਸੂਣ ਵਾਲੀ ਤੇ ਇੱਕ ਬਹਿੜ ਸੂਈ ਸਵਾਈ ਜੇ ਰੋਕਿਆ, ਪਿੱਛੇ ਵੱਛੀ ਆ। ਧਾਰਾ ਵਗੈਰਾ ਬਾਈ ਕਹਿੰਦਾ ਜਮਾ ਡਾਨਾ, ਉਸ ਗੱਲੋਂ ਬੇਫਿਕਰ ਹੋ ਜਾਓ।
ਜਮਾ ਓਕੇ ਆ ਜੀ।
ਪਿੰਡ ਹਮੀਤੀ, ਜ਼ਿਲ੍ਹਾ ਬਰਨਾਲਾ। ਨੰਬਰ ਬੋਲਿਓ ਜੀ ਆਪਣਾ।
98787 91402।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ।